ਪੰਜਾਬੀਆਂ ਨੇ ਅਹਿਸਾਸ ਕੀਤਾ ਜਾ ਰਿਹਾ ਕਿ ਤੁਸੀਂ ਗੁਲਾਮ ਦੇਸ਼ ਦੇ ਵਿੱਚ ਰਹਿ ਰਹੇ ਹੋ, ਤੁਸੀਂ ਭਾਰਤ ਆਜ਼ਾਦ ਵਿੱਚ ਨਹੀਂ ਰਹੇ, ਤੁਸੀਂ ਰਹਿ ਰਹੇ ਕੋਈ। ਇਹ ਕੋਈ ਤਰੀਕਾ ਥੋੜਾ ਕੋਈ।
ਹਰ ਇੱਕ ਬੰਦੇ ਤੋਂ ਡਰਦੀ ਫਿਰਦੀ, ਜੱਟਾਂ ਤੋਂ ਕੀ ਡਰਨਾ ਹੈ? ਹੈਂ? ਤੇਰੇ ਕੋਲ ਇੰਨਾ ਅਸਲਾ ਸਭ ਕੁਝ, ਤੇਰੇ ਕੋਲ ਦੁਨੀਆ ਭਰ ਦਾ ਤੇਰੇ ਕੋਲ ਸਮਾਨ ਹੈ, ਆਰਮੀ ਫੋਰਸ ਕਿੰਨੀ ਕੋ ਤੇਰੇ ਕੋਲ ਹੈ? ਫਿੱਟੇ ਮੈਂ ਜਿੱਲਾ ਸਰਕਾਰ ਦੇ। ਆ ਦੇਖੋ ਨਾ, ਇਹਦਾ ਮਤਲਬ ਜੱਟ ਕੀ ਕਰਨ, ਜੱਟ ਕਿਉਂ ਨਾ ਜਾਣ, ਜੱਟ ਖੇਤਾਂ ਚੋਂ ਜਾਣਗੇ ਤੇ ਫਿਰ ਨਾ ਪਹੁੰਚੇ ਸਾਡਾ ਨਾ ਬਦਲ ਜਾਏ, ਦਿੱਲੀ ਤੱਕ ਜਾਣਗੇ।
1947 वाला सीन बना दिया इन्हें। और जिस तरह के पाकिस्तान इंडिया अलग अलग हो ते पैदल जाना पैदल आना, रिश्तेदारी में जाना था भी रुके बैठे हैं।
ਅਸੀਂ ਤਾਂ ਇਹ ਦੇਖ ਰਹੇ ਹਾਂ ਵੀ ਜਿਸ ਤਰ੍ਹਾਂ ਇਹ ਮਹਿਸੂਸ ਹੁੰਦਾ ਵੀ Punjab ਜਿਹੜਾ ਹਿੰਦੁਸਤਾਨ ਦਾ ਹਿੱਸਾ ਨਹੀਂ, ਪੰਜਾਬੀਆਂ ਨੂੰ ਆਪਾਂ ਨੇ ਹਿੰਦੁਸਤਾਨ ਦੇ ਵਿੱਚ ਜਾਣ ਆਉਣ ਤੋਂ ਰੋਕਿਆ ਜਾ ਰਿਹਾ ਬਿਨਾਂ ਮਤਲਬ ਤੋਂ। ਦੇਖੋ, ਕਿਸਾਨਾਂ ਦਾ ਜੇ ਅੰਦੋਲਨ ਹੈ, ਉਹ ਆਪਣੀ ਮੰਗਾਂ ਵਾਸਤੇ, ਜਾਇਜ਼ ਮੰਗਾਂ ਵਾਸਤੇ ਰੌਲਾ ਪਾਉਂਦੇ ਨੇ। ਉਹਨਾਂ ਨੂੰ ਮੰਨਣ ਦੀ ਬਜਾਏ ਆਮ ਪਬਲਿਕ ਨੂੰ ਪਰੇਸ਼ਾਨ ਕਰਨ ਵਾਸਤੇ ਬਿਲਕੁਲ ਬਾਰਡਰ ਸੀਲ ਕਰ ਦਿੱਤਾ ਗਿਆ। ਹੁਣ ਜਿਹੜੇ ਲੋਕ ਰਿਸ਼ਤੇਦਾਰੀਆਂ ਵਿੱਚ ਇੱਧਰ ਉੱਧਰ ਗਏ ਆਏ ਹੋਏ ਨੇ, ਕਿੰਨੀ ਪਰੇਸ਼ਾਨੀ। ਅਸੀਂ 3 ਕਿਲੋਮੀਟਰ ਤੋਂ ਬੀਬੀਆਂ ਪੈਦਲ ਤੁਰ ਕੇ ਆ ਰਹੀਆਂ ਨੇ, ਅੱਗੋਂ ਆਣ ਕੇ ਬਾਰਡਰ ਸੀਲ ਕੀਤਾ, ਲੰਘਣ ਨੂੰ ਥਾਂ ਨਹੀਂ ਛੱਡਿਆ ਹੈ ਕੋਈ। ਦੱਸੋ ਵੀ ਇਹ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਜਾਂ ਚੀਨ ਦਾ ਜਾਂ ਹਿੰਦੁਸਤਾਨ ਦਾ ਬਾਰਡਰ ਕਿ ਹੁਣ ਤਾਂ ਪੱਕੇ ਤੌਰ ਤੇ ਇਸ ਤਰ੍ਹਾਂ ਸੀਲ ਕੀਤਾ ਜਾ ਰਿਹਾ ਵੀ ਜੇ Punjab ਦਾ ਹਿੰਦੁਸਤਾਨ ਦੇ ਨਾਲ ਕੋਈ ਸੰਬੰਧ ਨਹੀਂ। ਸਰਕਾਰ ਨੂੰ ਚਾਹੀਦਾ ਤਾਂ ਸਿੱਧਾ ਡਿਕਲੇਅਰ ਕਰ ਦੇਣ ਵੀ Punjab ਸਾਡੇ ਨਾਲ Punjab ਦਾ ਕੋਈ ਸੰਬੰਧ ਨਹੀਂ, ਇਸ ਕਰਕੇ ਨਾ Punjab ਸਾਡੇ ਵਿੱਚ ਆ ਤੇ ਨਾ ਅਸੀਂ Punjab 'ਚ ਜਾਈਏ। ਤੇ ਸਿਆਪਾ ਮੁੱਕੇ ਰੋਜ਼ ਰੋਜ਼ ਦਾ। ਕਿਉਂ ਇਹ ਪੰਜਾਬੀਆਂ ਨੂੰ ਮਤਲਬ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ? ਪੰਜਾਬੀਆਂ ਨੇ ਅਹਿਸਾਸ ਕੀਤਾ ਜਾ ਰਿਹਾ ਕਿ ਤੁਸੀਂ ਗੁਲਾਮ ਦੇਸ਼ ਦੇ ਵਿੱਚ ਰਹਿ ਰਹੇ ਹੋ, ਤੁਸੀਂ ਭਾਰਤ ਆਜ਼ਾਦ ਵਿੱਚ ਨਹੀਂ ਰਹੇ, ਤੁਸੀਂ ਰਹਿ ਰਹੇ ਕੋਈ। ਇਹ ਕੋਈ ਤਰੀਕਾ ਥੋੜਾ ਕੋਈ।
ਹਰ ਇੱਕ ਬੰਦੇ ਤੋਂ ਡਰਦੀ ਫਿਰਦੀ, ਜੱਟਾਂ ਤੋਂ ਕੀ ਡਰਨਾ ਹੈ? ਹੈਂ? ਤੇਰੇ ਕੋਲ ਇੰਨਾ ਅਸਲਾ ਸਭ ਕੁਝ, ਤੇਰੇ ਕੋਲ ਦੁਨੀਆ ਭਰ ਦਾ ਤੇਰੇ ਕੋਲ ਸਮਾਨ ਹੈ, ਆਰਮੀ ਫੋਰਸ ਕਿੰਨੀ ਕੋ ਤੇਰੇ ਕੋਲ ਹੈ? ਫਿੱਟੇ ਮੈਂ ਜਿੱਲਾ ਸਰਕਾਰ ਦੇ।
47 वाला सीन बना दिया जी।
ਆ ਦੇਖੋ ਨਾ, ਇਹਦਾ ਮਤਲਬ ਜੱਟ ਕੀ ਕਰਨ, ਜੱਟ ਕਿਉਂ ਨਾ ਜਾਣ, ਜੱਟ ਖੇਤਾਂ ਚੋਂ ਜਾਣਗੇ ਤੇ ਫਿਰ ਨਾ ਪਹੁੰਚੇ ਸਾਡਾ ਨਾ ਬਦਲ ਜਾਏ, ਦਿੱਲੀ ਤੱਕ ਜਾਣਗੇ, ਜੋ ਮਰਜ਼ੀ ਹੋ ਜਾਏ।
पैदल जाना पैदल आना। ज़्यादा मूड ਬਣੂਗਾ ਜੀ, ਜ਼ਿਆਦਾ ਮੂਡ ਬਣੂਗਾ। ਜਿੱਦਾਂ ਜਿੱਦਾਂ ਇਹ ਰੋਕੇ ਜਾਓਗੇ ਉਦੋਂ ਹੀ ਕਿਸਾਨਾਂ ਦਾ ਮੂਡ ਜ਼ਿਆਦਾ ਬਣੂਗਾ।
आप कहाँ से रहने वाले हो?
मेरा गांव बनारसी है, खनौरी से 3 किलोमीटर बैक साइड में Haryana के बॉर्डर पे पड़ गए हम। और जितना भी ये ज़्यादा बैरिकेड करेंगे इतनी संगत ज़्यादा आवेगी। 1947 वाला सीन बना दिया इन्हें। और जिस तरह के पाकिस्तान इंडिया अलग अलग हो ते पैदल जाना पैदल आना, रिश्तेदारी में जाना था भी रुके बैठे हैं।